ਭਾਈ ਆਪਣਾ ਪਿਛਦੀ ਟੁੱਟ ਗਿਆ ਸੀਗਾ ਸੰਪਰਕ ਜਾ ਤੇ ਉਹਦਾ ਕਰਕੇ ਆਪਣੀ ਗੱਲਬਾਤ ਵੀ ਵਿੱਚੀ ਰਹਗੀ ਸੋ ਗੱਲਬਾਤ ਕਰ ਰਹੇ ਸੀਗੇ ਅੱਜ ਆਪਾਂ ਮਾਨ ਸਾਹਿਬ ਮੌੜ ਆਏ ਸੀਗੇ ਤੇ ਸਭ ਤੋਂ ਪਹਿਲਾਂ ਮੈਂ ਮਾਨ ਸਾਹਿਬ ਦੀ ਇੱਕ ਪੁਰਾਣੀ ਤੁਹਾਨੂੰ ਸੁਣਾਉਣਾ ਹੈ ਆਡੀਓ ਤੇ ਫਿਰ ਆਪਾਂ ਅੱਗੇ ਗੱਲਬਾਤ ਜਾਰੀ ਰੱਖਾਂਗੇ 500 ਬੰਦਾ ਉਹਦੀ ਰੱਖੀ ਕਰਨ ਦੇ ਮੈਂ ਇੱਕ ਹੀ ਰੱਖੀ ਕਰਨ ਵਾਲੀ ਕਿਹੜੀ ਚੀਜ਼ ਹੈ ਨੈਲਸਨ ਮਡੇਲਾ ਹੈ ਤਖ਼ੀਰ ਬਾਦ ਇੱਕ ਕਿਲੋਮੀਟਰ ਤੱਪਰ ਕਰਦਾ ਨਾ ਇੱਥੇ ਲੱਖਰ ਤੇਜ ਬੰਦਾ ਪੰਜਾਬ ਦੇ ਪਿਆਨੇ ਨੂੰ ਬੰਦੋ ਬੰਦਾ ਉਹਦੀ ਰੱਖੀ ਕਰਦਾ ਮੈਂ ਕਿਹਦੀ ਰੱਖੀ ਕਰਨ ਵਾਲੀ ਗਣੀ ਚੀਜ਼ ਐ ਮਲਸਨ ਮਡੇਲਾ ਸੋ ਅੱਜ ਇੱਕ ਆਮ ਜੇ ਘਰ ਦਾ ਮੁੰਡਾ ਇੱਕ ਗਰੀਬ ਜੇ ਘਰ ਦਾ ਮੁੰਡਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਛੋਟੇ ਜੇ ਦਰਮਿਆਨ ਨੇ ਜੇ ਘਰ ਚੋਂ ਉੱਠ ਕੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਹਿੰਦੇ ਜੀ ਉਹ ਅੱਜ ਮੌੜ ਆਇਆ ਸੀ ਇਹ ਜਨਾਬ ਦੇ ਕਹੇ ਹੋਏ ਬੋਲ ਨੇ ਜਦੋਂ ਸੱਤਾ ਤੋਂ ਬਾਹਰ ਹੁੰਦਾ ਸੀ ਕਿ ਸਖਵੀਰ ਬਾਦਲ 1 ਕਿਲੋਮੀਟਰ ਜੇ ਸਫ਼ਰ ਕਰਦਾ ਤਾਂ 1 ਲੱਖ ਰੁਪਏ ਦੇ ਵਿੱਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ ਸੋ ਅੱਜ ਜਨਾਬ ਕਿੰਨੇ ਚ ਪਏ ਆ ਅੱਜ ਜਨਾਬ ਜਿਹੜੇ ਚੰਦ ਕਮੈਂਟ ਲਾ ਕੇ ਸੁਣਾ ਕੇ ਟੋਟ ਕੇ ਟਾਟ ਕੇ ਤੇ ਕਹਾਣੀਆਂ ਕਹਾਉਣੀਆਂ ਮਿਹਣੋ ਮਿਹਣੀ ਜੇ ਹੋ ਕੇ ਤੇ ਉੱਡ ਕੇ ਜਹਾਜ਼ ਲੈ ਕੇ ਨਾਲ ਦੀ ਨਾਲ ਬਿਠਾ ਕੇ ਆਪਣੇ ਬੌਸ ਕੇ ਜੀਵਾਲ ਨੂੰ ਦਿੱਲੀ ਪਹਿਲਾਂ ਉਹਨੂੰ ਲੈ ਕੇ ਆਏ ਦਿੱਲੀੋਂ ਜਾ ਕੇ ਜਹਾਜ਼ ਤੇ ਫਿਰ ਛੱਡ ਕੇ ਆਉਣਗੇ ਹੁਣ ਸੋ ਇਹ ਅੱਜ 55 ਕਰੋੜ ਚ ਪਿਆ ਅੱਜ ਆਮ ਦੇ ਘਰ ਦਾ ਮੁੰਡਾ ਜਿਹੜਾ ਕਹਿੰਦਾ ਸੀ ਆਮ ਘਰਾਂ ਦੇ ਮੁੰਡੇ ਆ ਬਰਦਾਸ਼ਤ ਨਹੀਂ ਹੁੰਦੇ ਸੀ ਮੁੱਖ ਮੰਤਰੀ ਬਣ ਕੇ ਤਕੜੇ ਘਰਾਂ ਦੇ ਕਾਕਿਆਂ ਤੋਂ ਅੱਜ ਆਮ ਘਰ ਦਾ ਮੁੰਡਾ ਬੜਾ ਖਾਸ ਬਣ ਗਿਆ 55 ਕਰੋੜ ਦੇ ਵਿੱਚ ਪਈ ਆ ਮੋਲ ਰੈਲੀ ਤੇ ਉਹਦਾ ਹਾਸਲ ਕੀ ਹੋਇਆ ਉਹਦਾ ਪੰਜਾਬ ਨੂੰ ਕੀ ਫਾਇਦਾ ਹੋਇਆ ਤੁਸੀਂ ਆਪੇ ਹਿਸਾਬ ਲਾ ਲਿਓ ਅੱਜ ਦੀ ਰੈਲੀ ਦਾ ਕੋਈ 55 ਪੈਸਿਆਂ ਦਾ ਵੀ ਮੈਨੂੰ ਦੱਸ ਦੇ ਵੀ 55 ਪੈਸਿਆਂ ਦਾ ਅੱਜ ਪੰਜਾਬ ਦੀ ਪੰਜਾਬ ਦੀ ਲੋਕਾਂ ਨੂੰ ਪੰਜਾਬ ਦੀ ਜਨਤਾ ਨੂੰ ਪੰਜਾਬ ਨੂੰ ਕੋਈ ਫਾਇਦਾ ਹੋਇਆ ਹੋਵੇ ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਨਾ ਕਦੇ ਜਦੋਂ ਸੌ ਚੱਕੀ ਸੀਗੀ ਖਟਣਕਲਾਂ ਕਿ ਲੈ ਅੱਜ ਸੌ ਲਈ ਚੱਕ ਹੁਣ ਕੰਮ ਹੀ ਇੰਨੇ ਕਰ ਦੇਣੇ ਆ ਕਿ ਅਸੀਂ ਰੈਲੀਆਂ ਨਹੀਂ ਕਰਦੇ ਤੁਸੀਂ ਕੰਮ ਦੇ ਇੱਕ ਹੀ ਵੋਟ ਪਾ ਦਿਆ ਕਰਦੇ ਆ ਸਾਨੂੰ ਤੁਹਾਡੇ ਕੋਲ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ ਤੇ ਅੱਜ ਐਡੀ ਕਿ ਲੋਡ ਪੈ ਗਈ ਸੀ ਕਿ ਸ਼ੱਕ ਹੁੰਦੀ ਕਿ ਚਾਰ ਸੂਬਿਆਂ ਦੇ ਲੋਕਾਂ ਨੇ ਲੋਟਰੀਆਂ ਲਵਾਤੀਆਂ ਗੇੜੇ ਖਵਾਤੇ ਅੱਜ ਦਾਮ ਖੰਮ ਦੇਖਣਾ ਸੀ ਹੁਣ ਧਿਆਨ ਮਾਰੋ 55 ਕਰੋੜ ਚ ਕਿਵੇਂ ਪਿਆ ਸੁਣ ਲਓ ਮਾੜਾ ਮोटा ਦਿਮਾਗ ਖੁੱਲ ਕੇ ਰੱਖਿਆ ਕਰੋ ਕਿਵੇਂ ਪੰਜਾਬ ਦਾ ਪੈਸਾ ਪਾਣੀ ਵਾਂਗੂ ਵਹਾਇਆ ਜਾ ਰਿਹਾ ਹੈ ਕਿਵੇਂ ਪੰਜਾਬ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ 8 ਕਰੋੜ ਤੇ 75 ਲੱਖ ਰੁਪਏ ਦਾ ਟੈਂਟ ਲੱਗਿਆ ਸੀ ਅੱਜ ਆਮ ਦੇ ਘਰ ਦੇ ਮੁੰਡੇ ਦੀ ਖਾਤਰ ਗਰੀਬ ਜੇ ਘਰ ਦਾ ਮੁੰਡਾ ਡਾ ਮੁੱਖ ਮੰਤਰੀ ਬਣਿਆ ਹੋਇਆ ਆਮ ਮੁੰਡੇ ਸੋ ਆਪਾਂ ਬਾਈ ਬੇਚ ਦੀ ਟੁੱਟ ਗਿਆ ਸੀਗਾ ਫੇਰ ਯਾਰ ਆਪਣਾ ਇਹਦਾ ਗੱਲਬਾਤ ਦਾ ਸਵਾਦ ਹੀ ਗਾਲ ਦਿੰਦਾ ਬੇਚ ਦੀ ਟੁੱਟ ਜਾਂਦਾ ਸੰਪਰਕਾ ਸੋ 8 ਕਰੋੜ ਤੇ 75 ਲੱਖ ਦਾ ਟੈਂਟਰ ਲੱਗਿਆ ਤੇ ਟੈਂਟਰ ਦਾ ਜਿਹੜਾ ਠੇਕਾ ਸੀ ਦਿੱਲੀ ਦੇ ਕਿਸੇ ਬੰਦੇ ਕੋਲ ਸੀ ਉਹ ਫਾਇਦਾ ਪੰਜਾਬ ਦੇ ਕਿਸੇ ਬੰਦੇ ਨੂੰ ਨਹੀਂ ਹੋਇਆ ਜਿਹੜਾ 8 ਕਰੋੜ 75 ਲੱਖ ਰੁਪਈਆ ਕਿਹਦੀ ਜੇਬ ਚ ਗਿਆ ਦਿੱਲੀ ਦੇ ਕਿਸੇ ਬੰਦੇ ਦੀ ਜੇਬ ਚ ਗਿਆ ਜਿਹੜਾ ਕੇਜਰੀਆਲ ਦਾ ਖਾਸਮ ਖਾਸ ਹੈ ਉਹਨੂੰ ਇਹ ਠੇਕਾ ਦਿੱਤਾ ਗਿਆ ਸੀ 8 ਤੁਸੀਂ ਸੋਚਾਂਗੇ ਵੀ 8 ਕਰੋੜ 75 ਲੱਖ ਦਾ ਇਹ ਕਿਹੜਾ ਟੈਂਟ ਸੀ ਯਾਰ ਉੱਤੇ ਕਿਹੜਾ ਕੋਈ ਸੋਨਾ ਮੋਤੀ ਲੱਗੇ ਹੋਏ ਸੀ ਉਹ ਬੁਲਟ ਪ੍ਰੂਫ ਵੀ ਸੀ ਉਹ ਵਾਟਰ ਪ੍ਰੂਫ ਵੀ ਸੀ ਅੱਜ ਕੱਲ ਜਨਾਬ ਨੂੰ ਹੈਰਾਨ ਹੈ ਮੈਂ ਤਾਂ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਏ ਐਡਾ ਖਤਰਾ ਖੜਾ ਹੋ ਗਿਆ ਐਡੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ ਇੰਨਾ ਚਿਹਤਾ ਮੁੱਖ ਮੰਤਰੀ ਐਨੇ ਕੰਮ ਕਰਨ ਵਾਲਾ ਪੰਜਾਬ ਦਾ ਮੁੱਖ ਮੰਤਰੀ ਅੱਜ ਕੱਲ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਿਆ ਥੱਦ ਹੋ ਗਈ 8 ਕਰੋੜ 75 ਲੱਖ ਗਣੀ ਚੱਲਿਓ 8 ਕਰੋੜ 75 ਲੱਖ ਦਾ ਟੈਂਟ ਤੇ ਸਵਾ ਕਰੋੜ ਦਾ ਸਾਊਂਡ ਜਿਹੜਾ ਸਪੀਕਰ ਜਿਆ ਹੁੰਦਾ ਸਿਸਟਮ ਆ ਲੱਗਿਆ ਸਾਰੇ ਕਿੰਟ ਦੇ ਵਿੱਚ ਸਵਾ ਕਰੋੜ ਰੁਪਏ ਦਾ ਕਰੇ ਸਾਡੇ ਜਨਾਬ ਅ ਗੱਡੀ ਤੇ ਖੜ ਕੇ ਬੋਲ ਦਿੰਦੇ ਸੀਗੇ ਆਪੂ ਪੂਜਾ ਲੈ ਕੇ ਮੂੰਹ ਚ ਉਹ 5 400 ਦਾ ਅੱਜ ਜਨਾਬ ਬੋਲਦੇ ਆ ਕਿਉਂਕਿ ਆਮ ਤੋਂ ਖਾਸ ਹੋ ਗਏ ਨਾ ਅੱਜ ਸਵਾ ਸਵਾ ਕਰੋੜ ਦਾ ਇਹਨਾਂ ਦੀ ਖਾਤਰ ਸਪੀਕਰ ਲੱਗਦੇ ਆ ਬੋਲਣ ਵਾਲੇ ਦੀ ਖਾਤਰ 2200 ਬੱਸ ਆਈ ਹੈ ਅੱਜ 2200 ਬੱਸ ਇੱਕ ਬੱਸ ਦੇ ਵਿੱਚ 220 ਲੀਟਰ ਤੇਲ ਪਾਇਆ ਗਿਆ 4 ਕਰੋੜ 4 ਕਰੋੜ 25 ਲੱਖ 92 ਹਜ਼ਾਰ ਦਾ ਤੇਲ ਇਕੱਲੀਆਂ ਬੱਸਾਂ 'ਚ ਪਿਆ ਅੱਜ 4 ਕਰੋੜ 25 ਲੱਖ ਤੇ 92 ਹਜ਼ਾਰ ਦਾ ਤੇਲ ਇਕੱਲੀਆਂ ਬੱਸਾਂ 'ਚ ਪਿਆ ਇਹ ਤੋਂ ਇਲਾਵਾ ਬੀਵੀ ਵੀਟਰ ਦੇ ਬੋਰਡ ਲਾਏ ਗਏ ਆ ਇੱਕ ਬੋਰਡ ਦੀ ਕੀਮਤ ਵੱਡਾ ਬੋਰਡ 2000 ਦਾ ਉਦੋਂ ਛੋਟਾ 1500 ਦਾ ਉਦੋਂ ਛੋਟਾ ਜਿਹੜਾ ਬੋਰਡ ਸੀਗਾ ਉਹ ਕੋਈ 1000 ਦਾ ਵੀ ਸੀ ਕੋਈ 800 ਦਾ ਵੀ ਸੀ ਤੇ ਸਾਰਾ ਮੌੜਲਾ ਚੌਕ ਹੈ ਬੋਰਡਾਂ ਨਾਲ ਚਾਰਸਪਿਰੋਂ ਭਰਿਆ ਪਿਆ ਸੀ ਜਿਵੇਂ ਬਹੁਤ ਵੱਡੇ ਕੋਈ ਆਪਾਂ ਮਹਾਰਾਜਾ ਆ ਰਿਹਾ ਆਵੇ ਤੇ ਉਹਦੀ ਛਾਨੋ ਸ਼ੌਕਸ ਦੇ ਵਿੱਚ ਆਪਾਂ ਅੱਗੇ ਪਈ ਉਹਦਾ ਮਾਨ ਸਨਮਾਨ ਕਰਨ ਦੇ ਲਈ ਆਪਾਂ ਜਿਵੇਂ ਤਿਆਰੀਆਂ ਕਰਦੇ ਆਂ ਉਵੇਂ ਅੱਜ ਤਿਆਰੀ ਸੀ ਚੌਂਕ ਆਲਾ ਦਾਲਾ ਚੌਂਕ ਭਰਿਆ ਹੋਇਆ ਸੀ ਛੋਟੇ ਵੱਡੇ ਬੋਰਡਾਂ ਦੇ ਨਾਲ ਤੇ ਆ ਤਣ ਕੇ ਜਨਾਬ ਦੇ ਆਉਣ ਤੋਂ ਪਹਿਲਾਂ 3 ਘੰਟੇ 3 ਘੰਟੇ ਜਨਾਬ ਦੇ ਆਉਣ ਤੋਂ ਪਹਿਲਾਂ ਡੀਪੀਆਰਓ ਜਿਹੜਾ ਸਰਕਾਰ ਦਾ ਅਫਸਰ ਹੁੰਦਾ ਹੈ ਗੱਡੀਆਂ ਲੈ ਕੇ ਸਰਕਾਰੀ ਮੁਰੇ ਬੋਰਡ ਲਵਾਉਂਦਾ ਫਿਰਦਾ ਸੀ ਵੀ ਆ ਲਾਓ ਆ ਲਾਓ ਹੋਰ ਕਮਾਲ ਦੀ ਗੱਲ ਦੇਖੋ ਜਦੋਂ ਰੈਲੀ ਖਤਮ ਹੋ ਗਈ ਸਾਰੇ ਬੋਰਡ ਪੱਟੇ ਲੱਦ ਕੇ ਭੁੰਡੀਆਂ ਚ ਟਰਾਲੀਆਂਾਂ 'ਚ ਟੈਂਪੂਆਂ 'ਚ ਲੈ ਕੇ ਨਾਲ-ਨਾਲ ਤਾਂ ਕਿ ਬਾਅਦ 'ਚ ਲੋਕ ਖਿੱਲੀ ਨਾ ਡਾਉਣ ਵੀ ਆਹ ਦੇਖੋ ਕਿੰਨਾ ਅਜ ਪੈਸਾ ਬਰਬਾਦ ਕਰਤਾ ਸੱਤ ਜ਼ਿਲ੍ਹਿਆਂ ਦੀ ਪੁਲਿਸ ਸੱਤ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਸੀ ਸੱਤ ਜ਼ਿਲ੍ਹਿਆਂ ਦੀ ਸਾਰਾ ਪੁਲਿਸ ਦਾ ਖਰਚਾ ਜਿੰਨੀਆਂ ਗੱਡੀਆਂ ਬੱਸਾਂ ਦਾ ਉਹਨੂੰ ਲੈ ਕੇ ਆਈਆਂ ਉਹ ਸਾਰਾ ਖਰਚਾ ਅਜ ਖਜ਼ਾਨੇ ਤੇ ਪਿਆ ਆ ਸ਼ੁਕਰ ਕਰੋ ਮਾੜਾ डीसी ਬਠਿੰਡੇ ਨੇ ਘੁਰਕੀ ਦਿੱਤੀ ਤੇ ਸਕੂਲ ਖਲਵਾਤੇ ਆ ਏਡੀਸੀ ਜਿਹੜੀ ਸਾਡੇ ਬਠੰਡੇ ਲੱਗੀ ਹੋਈ ਆ ਮੈਡਮ ਉਹ ਇਹਨਾਂ ਦਾ ਹਲਕਾ ਇੰਚਾਰਜ ਆ ਗੱਦਲਬਾਹੇ ਵਾਲਾ ਉਹਦੇ ਕੋਈ ਧਰਮ ਪਤਨੀ ਆ ਜਿਹੜੀ ਏਡੀਸੀ ਬਠੰਡਾ ਲੱਗੀ ਆ ਉਹ ਕੋਈ ਏਡੀਸੀ ਉਹ ਕੋਈ ਸਰਕਾਰੀ ਅਫਸਰ ਨਹੀਂ ਉਹ ਕੋਈ ਵਿਚਾਰੀ ਬੀਬਾ ਜਿਹੜੀ ਲਾਈ ਆ ਉਹ ਕੋਈ ਲੋਕਾਂ ਲਈ ਨਹੀਂ ਬੈਠੀ ਵੀ ਲੋਕਾਂ ਨੂੰ ਸਾਫ ਦੇਣ ਲਈ ਬੈਠੀ ਆ ਉਹਨਾਂ ਦੀ ਇੱਕ ਪਾਰਟੀ ਦੀ ਵਰਕਰ ਆ ਉਹ ਬੀਬਾ ਨੇ ਸਾਰੇ ਵੀਡੀਓ ਨੂੰ ਸਾਰੇ ਸੈਕਟਰੀਆਂ ਨੂੰ ਸੱਦ ਕੇ ਮੀਟਿੰਗ ਕਰਕੇ ਕਿਹਾ ਸੀ ਮਾਸਟਰ ਰੋਲ ਕਢਾ ਦਿਓ ਮਰੇ ਗਾਲਿਆਂ ਦਾ ਤੇ ਸਾਰੇ ਰੈਲੀ ਦੇ ਲਜਾਣੇ ਆ ਹਾਜ਼ਰੀ ਪਾਈ ਗਈ ਉਹਨਾਂ ਦੀ ਬਕਾਇਦਾ ਤੌਰ ਤੇ ਤੇ ਰਜਾਏ ਗਏ ਰੈਲੀ 'ਚ ਕਿ ਆਖੀ ਗਿਆ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ ਵੀ ਅੱਜ ਮੁੱਖ ਮੰਤਰੀ ਸਾਹਿਬ ਨੇ ਆਉਣਾ ਆਓ ਤੁਹਾਡੀਆਂ ਮੰਗਾਂ ਆਪਾਂ ਉਹਨਾਂ ਦੇ ਸਾਹਮਣੇ ਰੱਖਾਂਗੇ ਕੱਟ ਕਰਨ ਦੀ ਖਾਤਰ ਕੀ ਗੱਲ ਜਨਾਬ ਤੁਸੀਂ ਤਾਂ ਕਹਿੰਦੇ ਹੁੰਦੇ ਸਟਾਜ ਵਾਲਿਓ ਕਿ ਸਾਡੇ ਦਾ ਭਮੱਕੜ ਡੰਡੂ ਕੋ ਡੰਡੀ ਹੋ ਕੇ ਆ ਜਾਂਦੇ ਆ ਸਾਡੇ ਭਮੱਕੜ ਬੱਟੋ ਪੱਟੀ ਪਹਿ ਕੇ ਆ ਜਾਂਦੇ ਆ ਸਾਨੂੰ ਤਾਂ ਸੜਕਾਂ ਦੀ ਵੀ ਲੋੜ ਨਹੀਂ ਸਾਧਨਾਂ ਦੀ ਵੀ ਲੋੜ ਨਹੀਂ ਇਹ ਤਾਂ ਪੈਦਲ ਹੀ ਆ ਜਾਂਦੇ ਕਈ-ਕਈ ਕਿਲੋਮੀਟਰ ਪੈ ਗਈ ਆਪਾਂ ਨੂੰ ਕਿ ਆਪਾਂ ਸਾਰਾ ਅੰਬਲਾ ਫੈਲਾ ਸਰਕਾਰੀ ਧੰਤਰ ਲਾ ਕੇ ਲੋਕਾਂ ਨੂੰ ਮਰੇਗਾ ਵਾਲਿਆਂ ਨੂੰ ਵਿਚਾਰਿਆਂ ਨੂੰ ਲਿਆ ਦੇ ਬੱਸਾਂ ਭਰ ਕੇ ਕੱਟ ਕਰਨਾ ਪੈ ਗਿਆ ਹੋਰ ਸੁਣ ਲੋ ਬਠਿੰਡਾ ਜਿਹੜਾ ਹੈਗਾ ਬਠਿੰਡੇ ਵਾਲਾ ਦੀਪੂ ਭਿੰਡੇ ਵਾਲਾ ਬੱਸਾਂ ਵਾਲਾ ਦੀਪੂ ਦਾ ਪੈਸਾ ਕਿੰਨਾ ਖੜਾ ਜਿੱਦੇ ਪਟਾੜੇ ਰੇਲ ਦੀ ਹੋਈ ਐ 1494475 ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨਹੀਂ ਭਿੰਡੇ ਦੀਪੂ ਦਾ ਬੱਸ ਸੋ ਭਾਈ ਯਾਰਾ ਟੁੱਟ ਜਾਂਦਾ ਯਾਰ ਗਾਲ ਹੀ ਗਾਲ ਦਿੰਦਾ ਇਹ ਤਾਂ ਗੱਲ ਦਾ ਦਫਾ ਹੀ ਪੱਟੀ ਗਿਆ ਅੱਜ ਤਾਂ ਯਾਰ ਸੋ ਮੈਂ ਗੱਲ ਕਰ ਰਿਹਾ ਸੀਗਾ ਦੀਪੂ ਦੀ ਕਿ ਜਿੱਦੇ ਧੂਰੀ ਰੇਲ ਦੀ ਸੀ 1738225 ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨਹੀਂ ਗਰਦਾਸਪੁਰ ਦਾ 514219 ਰੁਪਏ ਲੁਧਿਆਣਾ ਵਾਲੇ ਜਿਹੜਾ ਰੈਲੀ ਸੀ ਲੁਧਿਆਣੇ 926431 ਰੁਪਏ ਸਾਰੇ ਜੋੜ ਕੇ 46 ਲੱਖ 73350 ਰੁਪਏ ਕੱਲੇ ਬਠਿੰਡੇ ਬੱਸ ਡੀਪੂ ਦਾ ਬਕਾਇਆ ਸਰਕਾਰਾਂ ਨਹੀਂ ਖੜਾ ਦੇਖ ਲੋ ਹਾਲਾਤ ਤੁਸੀਂ ਇਹ ਜਨਾਬ ਜਿਹੜੇ ਹੁਣ ਡਰਾਮਿਆਂ ਤੇ ਸਵਾਏ ਡਰਾਮਿਆਂ ਦੇ ਬੰਤ ਤੁਸੀਂ ਦੱਸ ਦਿਓ ਯਾਰ ਵੀ ਸਵਾਏ ਡਰਾਮਿਆਂ ਦੇ ਉੱਥੇ ਤੁਸੀਂ ਦੱਸੋ ਤੇ ਹੋਰ ਕੀ ਹੋਇਆ ਅੱਜ ਜਾਂ ਮੈਂ ਦੱਸ ਦਿਓ ਦੇਖੋ ਗੱਲ ਸਾਡੇ ਕੋਲੇ ਜਵਾਬ ਕੋਈ ਹੁੰਦਾ ਨਹੀਂ ਫਿਰ ਅਸੀਂ ਜਾਂਦਾ ਗਾਲਾਂ ਤੇ ਆਉਨੇ ਆ ਜਾਂ ਬੇਹੁਦੀਆਂ ਸਾਡੇ ਕੋਲ ਦਰੀਲਾਂ ਹੁੰਦੀਆਂ ਨੇ ਪਰ ਮੈਂ ਸਿਰਫ ਇਹਨਾਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕੋ ਜਿਸ ਤਰੀਕੇ ਨਾਲ ਪੰਜਾਬ ਨੂੰ ਬੰਦਾ ਬਰਬਾਦ ਕਰ ਰਿਹਾ ਅੱਜ ਨੂੰ ਚੁੱਲਿਆਂ ਦੀ ਅਗਨੀ ਨਹੀਂ ਦਿਖੀ ਅੱਜ ਜਹਾਜ਼ ਲੈ ਕੇ ਸਿੱਧਾ ਦਿੱਲੀ ਨੂੰ ਉੱਡ ਗਿਆ ਅੱਜ ਕੋਈ ਚੁੱਲਿਆਂ ਦੀ ਅਗਨੀ ਦਿਖੀ ਇਹਨੂੰ ਅੱਜ ਕਿੱਥੇ ਗਿਆ ਇਹਦਾ ਜਿਹੜਾ ਗੱਲਾਂ ਕਰਦਾ ਹੁੰਦਾ ਸੀਗਾ ਕਿ ਦੇਖੋ ਜੀ ਜਹਾਜ਼ਾਂ ਦੇ ਬੈਠ ਕੇ ਚੱਲਿਆਂ ਦੀ ਅੱਗ ਦਿਖਦੀ ਏ ਕੇਜਰੀਵਾਲ ਨੂੰ ਬਾਰ-ਬਾਰ ਪੰਜਾਬ ਲਿਆਉਣ ਦੀ ਕਿੰਨਾ ਵੱਡਾ ਕਿੰਡਾ ਵੱਡਾ ਖਰਚਾ ਜਹਾਜ਼ ਇੱਥੋਂ ਪਹਿਲਾਂ ਦਿੱਲੀ ਜਾਂਦਾ ਫਿਰ ਲੈ ਕੇ ਆਉਂਦਾ ਫਿਰ ਛੱਡ ਕੇ ਆਉਂਦਾ ਫਿਰ ਮੁੜਦਾ ਚਾਰ ਗੇੜੇ ਲੱਗਦੇ ਆ ਉਹ ਸਾਰਾ ਬੋਝ ਉਹ ਵੀ ਖਜ਼ਾਨੇ ਤੇ ਪੈਂਦਾ ਅਸੀਂ ਇਹ ਸਵਾਲ ਥੋੜੀ ਪੁੱਛਨੇ ਆ ਹੁਣ ਬਾਲੇ ਕਹਿੰਦਾ ਤੂੰ ਰੋਜ਼ ਆ ਜੰਨਾ ਬੋਲਣ ਆਉਣਾ ਹੀ ਪੈਂਦਾ ਬਾਈ ਇਹ ਦਿਲ ਦੁਖਦਾ ਜਿਵੇਂ ਪੰਜਾਬ ਦੀ ਬਰਬਾਦੀ ਕਰ ਰਿਹਾ ਬੰਦਾ ਇਕਨੋਮਿਕ ਪੈਸਾ ਨਹੀਂ ਪੰਜਾਬ ਦਾ ਬਰਬਾਦ ਹੋਣ ਦੇਣਾ ਮੈਂ ਪੰਜੀ ਪੰਜੀ ਪੰਜਾਬ ਦੇ ਲੋਕਾਂ ਨੂੰ ਦੇ ਪ੍ਰਤੀਮਾ ਜਵਾਬ ਦੇ ਆ ਪਰ ਇਹਦਾ ਜਵਾਬ ਕੌਣ ਦੇ ਜਿਹੜਾ ਅੱਜ 55 ਕਰੋੜ ਰੁਪਈਆ ਇੱਕ ਦਿਨ ਦੀ ਰੈਲੀ ਦੇ ਉੱਤੇ ਲਾਇਆਗਾ ਜੀ ਸਦਕੇ ਰੈਲੀਆਂ ਕਰੋ ਯਾਰ ਕਰੋ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਦੂਜੀਆਂ ਪਾਰਟੀਆਂ ਵੀ ਕਰਨੀਆਂ ਸਾਰੇ ਕਰਨਗੇ ਆਪ ਦੀ ਜੇਬ ਚੋਂ ਕਰੋ ਪਾਰਟੀ ਫੰਡ ਚੋਂ ਕਰੋ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਇਹ ਬੋਝ ਪੰਜਾਬ ਦੇ ਲੋਕਾਂ ਤੇ ਕਿਉਂ 62000 ਕਰੋੜ ਰੁਪਈਆ ਤੁਸੀਂ ਕਰਜ਼ਾ ਚੱਕ ਲਿਆ ਉਸਰਾ ਪੰਜਾਬ ਤੇ ਬੋਝ ਪੈਣਾ ਹੈ 4400 43400 ਰੁਪਇਆ ਤੁਸੀਂ ਪਿਛਲੇ 11ਵੇਂ ਮਹੀਨੇ ਚ ਕਰਜ਼ਾ ਚੱਕਿਆ ਇੱਕ ਮਹੀਨੇ ਦੇ ਵਿੱਚ 43400 ਰੁਪਇਆ ਕਰਦਾ ਚੱਕਿਆ ਉਹ ਇਸ ਕਰਕੇ ਚੱਕਿਆ ਵੀ ਤੁਸੀਂ ਐਂ ਬਰਬਾਦ ਕਰੋ ਪੰਜਾਬ ਦਾ ਪੈਸਾ ਮਸ਼ਹੂਰੀਆਂ ਤੇ ਬੋਰਡਾਂ ਤੇ ਤੇਲ ਤੇ ਜਹਾਜ਼ਾਂ ਦੇ ਫੂਕੋ ਰੇਲੀਆਂ ਦੇ ਫੂਕੋ ਇਸ ਕਰਕੇ ਸਾਨੂੰ ਬਣਾਇਆ ਸੀ ਯਾਰ ਮੈਂ ਕਹਿੰਦਾ ਭਾਨਸਿਆਂ ਤੂੰ ਸਾਰੇ ਬੰਦਿਆਂ ਨੂੰ ਇਸ ਗੱਲਾਂ ਦੇ ਵਿੱਚ ਪਿੱਛੇ ਛੱਡ ਗਿਆ ਯਾਰ ਆ ਇੱਕ ਇੱਕ ਬੰਦਾ ਮੁੰਡਾ ਲਿਖਦਾ ਖੜੀ ਖੜੀ ਕੀ ਕਹਿੰਦਾ ਇਹ ਆ 68 ਕੇਵੀ ਲਾਈਨ ਜਿੱਥੇ ਨਾ ਜਿੱਥੇ ਰੈਲੀ ਹੋਈ ਐ ਸੁਣ ਲੋ ਕਿਵੇਂ ਕਿਵੇਂ ਇੱਥੇ ਕਦੇ ਗਰੀਬ ਦੇ ਘਰ ਦੇ ਉੱਤੇ ਵੀ ਤਾਰਾਂ ਲੰਗਦੀਆਂ ਹੁਣ ਨਾ ਕਿ ਮੈਂ ਪਿੰਡਾਂ 'ਚ ਗਿਆ ਮੋੜ ਹਲਕੇ 'ਚ ਕੁਬਿਆਂ ਕੁਬੇ ਪਿੰਡ ਐ ਉੱਥੇ ਤਾਰਾਂ ਲੰਗਦੀਆਂ ਇੱਕ ਦੋ ਪਿੰਡਾਂ 'ਚ ਹੋਰ ਐ ਉਹ ਅਰਜ਼ੀਆਂ ਦੇ ਦੇ ਥਾ ਕੇ ਕਿਹੜੇ ਤਾਰ ਨਹੀਂ ਬਿਜਲੀ ਵਾਲੇ ਮੁਲਾਜ਼ਮ ਨੇ ਬਿਜਲੀ ਬੋਰਡ ਦੇ ਮਹਿਕਮੇ ਨੇ ਕਿਸ ਨੇ ਪਾਸੇ ਕੀਤੀ ਨਾ ਜਿੱਥੇ ਰੈਲੀ ਹੋਣੀ 66 ਕੇਵੀ ਦੀ ਲਾਈਨ ਲੰਘਦੀ ਸੀ ਤਾਰ 66 ਕੇਵੀ ਦੀ ਪੱਟ ਕੇ ਤਾਰ ਪਾਸੇ ਕੀਤੀ ਗਈ ਫਿਰ ਉਹਨੂੰ ਦੁਬਾਰਾ ਜੋ ਰੈਲੀ ਤੋਂ ਬਾਅਦ ਫਿਰ ਉੱਥੇ ਦੁਬਾਰਾ ਲਿਆਂਦਾ ਗਿਆ ਉਹ ਵੀ ਘੱਟੋ-ਘੱਟ 22 ਤੋਂ 25 ਲੱਖ ਰੁਪਏ ਚ ਪਈ ਹੈ ਫਿਰੇ ਬਰਬਾਦੀ ਨਹੀਂ ਪੰਜਾਬ ਦੀ ਤਾਂ ਹੋਰ ਕੀ ਹੈ ਯਾਰ ਕੋਈ ਹੈ ਜਵਾਬ ਕੋਈ ਹੈ ਜਿਹੜੇ ਬੰਦੇ ਟੱਕਰਾਂ ਮਾਰਦੇ ਨੇ ਕੰਧਾਂ 'ਚ ਜਿਹੜੇ ਬੰਦੇ ਬਿਨਾ ਗਾਲ ਤੋਂ ਮਾਨ ਸਾਹਿਬ ਜਿੰਦਾਬਾਦ ਮਾਨ ਸਾਹਿਬ ਜਿੰਦਾਬਾਦ ਕਰਦੇ ਆ ਜਿਸ ਤਰੀਕੇ ਨਾਲ ਸੋਨੂੰ ਗੱਲਾਂ ਦੇ ਨਾਲ ਗਮਰਾਹ ਕਰਕੇ ਇਹ ਬੰਦਾ ਇਹ ਹੁਣ ਤੱਕ ਇਹੀ ਗੱਲਾਂ ਇਹਦਾ ਖੱਟਿਆ ਖਾਦੀਏ ਨੇ ਇਹੀ ਡਰਾਮੇ ਕਰ ਕਰਕੇ ਦਾ ਸਟੇਜਾਂ ਦੇ ਉੱਤੇ ਹੁਣ ਤੱਕ ਇਹ ਮਸ਼ਹੂਰ ਹੋਇਆ ਸੀ ਉਹੀ ਡਰਾਮੇ ਸਿਆਸਤ ਚ ਕਰਨ ਲੱਗ ਗਿਆ ਹੁਣ ਅੱਗੇ ਤਾਂ ਦੇਖੋਗੇ ਡਰਾਮੇ ਹਲੇ ਦੇਖੋਗੇ ਆ ਹੋਗੇ ਨਾ ਥੋੜੇ ਦਿਨਾਂ ਉਹ ਤੱਪੜ 'ਚ ਇੱਕ ਬੈਠਾ ਸੀਗਾ ਥੱਲੇ ਭੁੰਜੇ ਜਵਾਕਾਂ ਦੇ ਨਾਲ ਚੌਕੜੀ ਮਾਰੀ ਸਕੂਲ 'ਚ ਇੱਕੋ ਖਿੜਕੀ ਚੱਕੀ ਜਾਂਦਾ ਪਤਾ ਨਹੀਂ ਕਿੱਥੇ ਕੋਈ ਸੁਵਿਧਾ ਕੇਂਦਰ ਦੀ ਪਤਾ ਨਹੀਂ ਕਾਦੀ ਖਿੜਕੀ ਐ ਜਿਹੜਾ মিডিਆ ਕਹਿੰਦਾ ਜੀ ਉੱਥੇ ਖਬਰ ਚੱਲਦੀ ਐ ਮਾਨ ਸਾਹਿਬ ਨੇ ਅਚਨਚੇਤ ਕੀਤਾ ਦੌਰਾ ਕਿਹੜਾ ਅਚਨਚੇਤ ਪੰਜ ਲਿਆ ਦੀ ਪੁਲਿਸ ਪਹਿਲਾਂ ਲੱਗ ਜਾਂਦੀ ਐ ਸੜਕਾਂ ਪਹਿਲਾਂ ਘੇਰ ਲਈਆਂ ਜਾਂਦੀਆਂ ਨੇ মিডিਆ ਸਾਰਾ ਚੰਡੀਗੜ੍ਹੋਂ ਨਾਲ ਚੱਲ ਕੇ ਆਉਂਦਾ ਪਹਿਲਾਂ ਹੀ ਕੈਮਰੇ ਫਿੱਟ ਹੋ ਜਾਂਦੇ ਨੇ ਵੀ ਮਾਨ ਸਾਹਿਬ ਨੇ ਆ ਸੁਵਿਧਾ ਕੇਂਦਰ ਚ ਆਉਣਾ ਐ ਮਾਨ ਸਾਹਿਬ ਨੇ ਸਕੂਲ ਚ ਆਉਣਾ ਐ ਉਹ ਸਾਰਾ ਪਲਾਨ ਡਰਾਮਾ ਹੁੰਦਾ ਇਹ ਕਿਹੜਾ ਜਨ ਜੇਤ ਹੋ ਗਿਆ ਜੀ ਦੌਰਾਨਾਂ ਦਾ ਆ ਦੇਖੋਗੇ ਆਉਣ ਵਾਲੇ ਦਾ ਇਹਨੂੰ ਹਾੜੀ ਵੱੜਦਾ ਦਿਖਾਉਂ ਬਾੜੇ 'ਚ ਬੈਠਾ ਦਿਖਾਉਂ ਪਾਂਤ ਲਾਉਂਦਾ ਵੀ ਆ ਦੇਖੋ ਤਾਂਸ ਖੇਡਦਾ ਦਿਖਾਉਂ ਸੱਥਾਂ 'ਚ ਬੈਠਾ ਬਜ਼ੁਰਗਾਂ ਦੇ ਨਾਲ ਐ ਨਹੀਂ ਬੈਗ ਸਕੂਟਰ 'ਤੇ ਬੈਠਾ ਜਾਂਦਾ ਹੋਵੇ ਮੋਟਰਸਾਈਕਲ 'ਤੇ ਬੈਠਾ ਜਾਂਦਾ ਹੋਵੇ ਇਹ ਡਰਾਮੇ ਹੁਣ ਸ਼ੁਰੂ ਕਰੂਗਾ ਕਿ ਦੇਖੋ ਮੇਰਾ ਇਨਾਮ ਹੈ ਮੇਰਾ ਲੋਕਾਂ ਦੇ ਵਿੱਚ ਵੱਜਦਾ ਪਰਦਾ ਮੇਰਾ ਲੋਕਾਂ 'ਚ ਬਹਿਣਾ ਦੇਖਿਆ ਕੋਈ ਮੁੱਖ ਮੰਤਰੀ ਕਹਿੰਦਾ ਵੀ ਹੁੰਦਾ ਨਾ ਦੇਖਿਆ ਕੋਈ ਮੁੱਖ ਮੰਤਰੀ ਇਹ ਜਾ ਜਿਹੜਾ ਲੋਕਾਂ ਜਾ ਕੇ ਵੰਦਾ ਹੋਵੇ ਉਹਦਾ ਨੇੜੇ ਵੀ ਨਹੀਂ ਸੌਂਦੇ ਪਹਿਲਾਂ ਜਿਹੜੇ ਨਿੱਕੜਦੇ ਉਹ ਆਪਣੇ ਕੋਠੀਆਂ ਜਿਹੜੇ ਨਿੱਕਲਦੇ ਉਹ ਬਾਹਰ ਨਹੀਂ ਸੌਂਦੇ ਲੋਕਾਂ ਨੂੰ ਸੀ ਮਿਲਦੇ ਮੈਂ ਲੋਕਾਂ ਨੂੰ ਹੀ ਮਿਲਦਾ ਫਿਰ ਲੱਗ ਗਿਆ ਫਿਰ ਹੰਤ ਹੋ ਗਿਆ ਹਾਂ ਚੱਲ ਚੱਲ ਪਿਆ ਫਿਰ ਚੱਲ ਪਿਆ ਫਿਰ ਚੱਲ ਪਿਆ ਸੋ ਬਾਈ ਤੁਹਾਨੂੰ ਬੇਨਤੀ ਆ ਜੇ ਤੁਸੀਂ ਹਲੇ ਵੀ ਇਹਦੀਆਂ ਗੱਲਾਂ ਚਾਹੀ ਗਏ ਨਾ ਇਹਦੇ ਡਰਾਮੇ ਚਾਹੀ ਗੇ ਇਹ ਐਸੇ ਖੂਸ਼ ਦਾ ਪਹਿਲਾਂ ਹੀ ਬਹੁਤ ਸੱਟਿਆ ਹੋਇਆ ਪਿਛਲੇ ਨੇ ਕਿਸੇ ਦਾ ਸੜਦਾ ਪੰਜਾਬ ਪਹਿਲਾਂ ਹੀ ਬਹੁਤ ਆ ਪਛੜ ਗਏ ਆ ਬਹੁਤ ਜਿਆਦਾ ਨੁਕਸਾਨ ਪੰਜਾਬ ਦਾ ਹੋ ਚੁੱਕਿਆ ਪਰ ਇਹ ਜਮائیں ਜਿਹੜਾ ਮਾੜਾ ਮੋਟਾ ਸੈਕ ਦਾ ਪੰਜਾਬ ਹੈ ਉਹਨੂੰ ਵੀ ਐਂ ਜਮਾ ਸੁਸਤੀ ਨੂੰ ਸਮਝੂਗਾ ਇਹ ਜਿਆਦਾ ਰੱਖੇ ਮੇਰੀ ਗੱਲ ਬਾਰ ਬਾਰ ਤਾਂ ਤੁਹਾਨੂੰ ਕਲਪਦੇ ਆ ਆ ਹੁਣ ਤੁਹਾਨੂੰ ਦੱਸਦਾ ਸਾਰੇ ਅੰਕੜੇ ਤੱਥ ਤੁਹਾਨੂੰ ਥੋੜੇ ਥੋੜੇ ਕੋ ਰੱਖਦੇ ਆ ਮੈਂ ਵੀ ਆ ਤੱਥ ਨੇ ਆਹ ਅੰਕੜੇ ਨੇ ਆ ਖਰਚੇ ਹੋਏ ਐ ਐਸਐਸ ਗੱਲਾਂ ਦੇ ਉੱਤੇ ਆਹ ਕੰਮਾਂ ਦੇ ਉੱਤੇ ਖਰਚੇ ਹੋਏ ਐ ਤੇ ਤੁਸੀਂ ਹੁਣ ਮੈਨੂੰ ਇਹਦੀ ਪ੍ਰਾਪਤੀ ਦੱਸ ਦਿਓ ਕੋਈ ਬੰਦਾ ਵੀ ਅੱਜ ਦੇ ਦਿਨ ਦੀ ਸਵਾਏ ਸ਼ਕਤੀ ਪ੍ਰਦਰਸ਼ਨ ਉਹ ਵੀ ਮਰੇਕਾ ਵਾਲੇ ਵਿਚਾਰੇ ਗਰੀਬ ਮਜ਼ਦੂਰ ਇਕੱਠੇ ਕਰਕੇ ਹਾਜ਼ਰੀਆਂ ਲਾ ਕੇ ਉਧਰ ਸਾਰੇ ਵਿਭਾਗਾਂ ਨੂੰ ਕਹਿ ਕੇ ਹੋਰ ਸੁਣ ਲਓ ਇਹ ਸਤੌਜ ਵਾਲੇ ਕਹਿੰਦੇ ਆਈ ਸਿੱਖਿਆ ਚ ਕ੍ਰਾਂਤੀ ਲਿਆਂਦੀ ਆਈ ਸਿੱਖਿਆ ਇੱਥੇ ਲੈ ਕੇ ਸਿੱਖਿਆ ਇੱਥੇ ਲੈ ਕੇ